ਚੋਰਾਂ ਵੱਲੋਂ ਲਗਾਤਾਰ ਚੋਰੀਆਂ ਨੂੰ ਵਾਰਦਾਤ ਨੂੰ ਅੰਜਾਮ ਦੇਣਾ ਲਗਾਤਾਰ ਜਾਰੀ ਹੈ ਤੇ ਪੁਲਿਸ ਵੱਲੋਂ ਵੀ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਇਹਨਾਂ ਚੋਰਾਂ ਤੇ ਨਕੇਲ ਕੱਸਣ ਦੇ ਲਈ ਵਚਨਬੱਧ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਜੋ ਹੈ rajpura ਤੋਂ ਸਾਹਮਣੇ ਆਇਆ ਸੀਗਾ ਕਿ ਇੱਕ ਅ, ਜੋ ਆਟੋ ਚਾਲਕ ਨੂੰ ਗਨ ਪੁਆਇੰਟ ਤੇ ਤਿੰਨ ਬੰਦਿਆਂ ਵੱਲੋਂ ਜੋ ਹੈ ਲੁੱਟ ਲਿੱਤਾ ਗਿਆ ਸੀਗਾ। ਉਸੀ ਸੰਬੰਧ ਵਿੱਚ ਉਸਨੇ ਸ਼ਿਕਾਇਤ ਜਦ ਸਦਰ ਪੁਲਿਸ rajpura ਨੂੰ ਦਿੱਤੀ ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਚੋਰਾਂ ਦੀ ਪੈੜ ਨੱਪੀ ਤੇ ਤਿੰਨੋਂ ਲੁਟੇਰਿਆਂ ਨੂੰ ਜੋ ਹੈ ਉਹ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਸੰਬੰਧ ਵਿੱਚ ਜ਼ਿਆਦਾ ਜਾਣਕਾਰੀ ਲਈ ਅਸੀਂ ਗੱਲਬਾਤ ਕਰਾਂਗੇ ਸਦਰ ਥਾਣੇ ਦੇ ਜੋ ਐਸਐਚਓ ਨੇ ਸਰਦਾਰ ਗੁਰਸੇਵਕ ਸਿੰਘ ਸਿੱਧੂ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇਹ ਚੋਰੀ ਨੂੰ ਇਹਨਾਂ ਨੇ ਕਿਸ ਤਰ੍ਹਾਂ ਅੰਜਾਮ ਦਿੱਤਾ ਸੀਗਾ ਤੇ ਗਨ ਪੁਆਇੰਟ ਤੇ ਕਿਸ ਤਰ੍ਹਾਂ ਲੁੱਟ ਕੀਤੀ ਗਈ ਸੀ ਤੇ ਅੱਗੇ ਹੋਰ ਕੀ ਖੁਲਾਸੇ ਹੋਣ ਦਾ ਅਹ, ਖਦਸ਼ਾ ਜੋ ਹੈ ਇਹਨਾਂ ਚੋਰਾਂ ਵੱਲੋਂ ਜੋ ਇਨਕੁਆਇਰੀ ਵਿੱਚ ਆਏਗਾ, ਇਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਜਾਏਗੀ, ਉਹਦੇ ਵਿੱਚ ਇਹਨਾਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਰਾਜਨ ਹੈ ਜੀ ਸਰ।
ਕਿੱਥੋਂ ਦੇ ਰਹਿਣੇ ਵਾਲੇ?
ਮੈਂ ਪੁਰਾਣਾ rajpura ਜੀ, ਗਾਂਧੀ ਕਲੋਨੀ।
ਇਹ ਕਿੱਦਾਂ ਆਟੋ ਖੋਇਆ ਸੀ ਤੁਹਾਡਾ ਇਹ?
ਇਹ ਮੇਰੇ ਤੋਂ ਸਰ ਸਾਢੇ ਤਿੰਨ ਵਜੇ ਰਾਤ ਨੂੰ, ਸੋਲਾਂ ਤਰੀਕ ਦੀ ਰਾਤ ਨੂੰ ਵੀ ਸਵੇਰ ਨੂੰ ਜੀ, ਤੇ ਮੇਰੇ ਤੋਂ ਆਟੋ ਖੋਹ ਲਿਆ ਜੀ ਇਹਨਾਂ ਨੇ ਪਿਸਟਲਾਂ ਦਿਖਾ ਕੇ ਮੁੰਡਿਆਂ ਨੇ।
ਤੁਸੀਂ ਕਿੱਥੇ ਖੜੇ ਸੀਗੇ?
ਮੈਂ ਜੀ ਉਰੇ ਮੈਂ ਬਾਈਪਾਸ ਤੇ ਖੜਾ ਤਾ ਜੀ। ਮੈਨੂੰ ਹੋਰ ਤੋਂ ਵੀ ਵੀ ਐਵੇਂ ਕਰਕੇ ਲੈ ਗਏ ਵੀ ਸਵਾਰੀ ਦੇ ਰੇਟ 'ਚ। ਮੈਨੂੰ ਕਹਿੰਦੇ ਜੀਰਕਪੁਰ ਜਾਣਾ, ਤੇ ਰਸਤੇ 'ਚ ਜਾ ਕੇ ਮੁੰਡਿਆਂ ਨੇ ਮੈਨੂੰ ਪਿਸਟਲਾਂ ਦਿਖਾ ਕੇ ਤੇ ਮੇਰੇ ਤੋਂ ਆਟੋ ਖੋਹ ਲਿਆ ਜੀ ਇਹਨਾਂ ਨੇ।
ਅੱਛਾ।
ਹਾਂਜੀ।
ਕੁਝ ਹੋਰ ਕਿਹਾ ਤੁਹਾਨੂੰ ਉੱਥੇ ਉਹਨਾਂ ਨੇ? ਕੀ ਕੀ ਲੈ ਗਏ ਸੀਗੇ ਤੁਹਾਡਾ?
ਨਹੀਂ, ਮੈਨੂੰ ਕਹਿੰਦੇ ਨੇ ਤਾਂ ਤੈਨੂੰ ਜਾਨ ਤੋਂ ਮਾਰ ਦਾਂਗੇ, ਵੀ ਥੱਲੇ ਹੋ ਜਾ, ਵੀ ਭ- ਵੀ ਨਿਕਲ ਜਾ। ਗਾਲਾਂ ਗੂਲਾਂ ਕੱਢ ਕੇ ਇਹਨਾਂ ਨੇ ਮੈਨੂੰ ਤਾਰ ਕੇ ਤੇ ਆਪ ਵੀ ਭੱਜ ਗਏ ਉੱਥੋਂ।
ਕਿੱਥੋਂ ਕਿੱਥੋਂ ਦੇ ਰਹਿਣੇ ਵਾਲੇ, ਕੋਈ ਪਤਾ ਲੱਗਿਆ?
ਇਹ ਨਹੀਂ ਪਤਾ ਸਰ, ਇਹਨਾਂ ਦਾ ਪੁਲਿਸ ਨੂੰ ਪਤਾ ਜੀ।
ਕੀ ਕੀ ਲੈ ਗਏ ਸੀਗੇ ਤੁਹਾਡਾ?
ਹਾਂਜੀ, ਮੇਰਾ ਸਰ ਆਟੋ, ਮੋਬਾਈਲ ਤੇ ਪੈਸੇ ਲੈ ਗਏ ਜੀ।
ਇਹ ਇਹ ਕੀ ਚੀਜ਼ ਸੀਗੇ?
ਕਿੰਨੇ ਪੈਸੇ ਸੀਗੇ?
ਇਹ ਜੀ ਪਿੱਛੇ ਕਾਰ 'ਚ ਤੇ ਸੀ ਆਪਣੀ, ਪਿੱਛੇ ਕਾਰ ਤੇ ਜੀ ਇਹਨਾਂ ਦੇ।
ਜਦੋਂ ਤੁਹਾਡੇ ਨਾਲ ਗੱਲ ਹੋਈ ਉਦੋਂ ਕਾਰ 'ਚ ਬੈਠੇ ਸੀਗੇ?
ਨਹੀਂ ਨਹੀਂ, ਵੀ ਦੋ ਦੋ ਮੁੰਡੇ ਬਾਹਰ ਤੇ ਜੀ, ਵੀ ਇਹ ਜਿਹੜੀ ਕਾਰ ਤੇ ਜੀ ਇਹ ਬਾਅਦ ਚ ਪਿੱਛੇ ਲੱਗੀ ਜੀ ਮੇਰੇ।
ਨਹੀਂ ਨਹੀਂ, ਜਦੋਂ ਤੁਹਾਡੇ ਨਾਲ ਗੱਲ ਕੀਤੀ ਇਹਨਾਂ ਨੇ ਉਹ- ਉਦੋਂ ਕਾਰ 'ਚ ਉਤਰੇ ਸੀਗੇ ਇਹ?
ਹਾਂਜੀ। ਹਾਂਜੀ, ਇਹ ਕਾਰ ਚੋਂ ਉ- ਉਤਰੇ ਜੀ।
ਤੁਹਾਨੂੰ ਕਿਹਾ ਵੀ ਜੀ ਜੀਰਕਪੁਰ ਜਾਣਾ ਹੈ?
ਹਾਂਜੀ, ਜੀਰਕਪੁਰ ਜਾਣਾ ਜੀ ਦੋ ਜਣਿਆਂ ਨੇ।
ਤੇ ਤੁਸੀਂ ਆ- ਤੇ ਤੁਸੀਂ ਆਪਣੇ ਮਤਲਬ ਕਿ ਜ਼ਿਲ੍ਹੇ ਤੋਂ ਉਤਾਰ ਕੇ ਗਏ ਸੀਗੇ, ਉਸ ਤੋਂ ਬਾਅਦ ਤੁਸੀਂ ਪੁਲਿਸ ਤੇ ਕਰ ਮਤਲਬ ਕੀ ਨੂੰ ਪ੍ਰਸ਼ਾਸਨ ਨੂੰ ਬੁਲਾਇਆ ਸੀ, ਪੁਲਿਸ ਨੂੰ
ਪੁੱਛੋ ਨਾ।
ਹਾਂਜੀ, ਮੈਂ ਪੁਲਿਸ ਜੀ ਨੂੰ ਮੈਂ ਪੁਲਿਸ ਨੂੰ ਫੋਨ ਕੀਤਾ ਜੀ ਸੌ ਨੰਬਰ ਤੇ ਜੀ, ਤੇ ਸ- ਵੀ ਸਵੇਰੇ ਛੇ ਵਜੇ ਜੀ ਮੇਰੇ ਕੋਲ ਡੀਐਸਪੀ ਸਾਹਿਬ ਜੀ ਦਾ ਫੋਨ ਆ ਗਿਆ ਸੀ ਜੀ।
ਬੁਲਾਇਆ ਸੀ, ਕਿਹਨੂੰ ਬੁਲਾਇਆ?
ਉੱਥੇ ਵੀ ਮੌਕੇ ਵਾਰਦਾਤ ਤੇ ਪਹੁੰਚ ਗਏ ਸੀ ਜੀ ਉਹ। ਹਾਂਜੀ, ਤੇ ਬਾਅਦ ਚ ਐਸਓਚ ਸਾਹਿਬ ਨੇ ਸਾਰਾ ਦਿਨ ਮੇਰੀ ਮਦਦ ਕੀਤੀ ਜੀ, ਮੈਨੂੰ ਆਟੋ ਤੇ ਮੇਰਾ ਮੋਬਾਈਲ ਰਿਕਵਰ ਕਰਾ ਦਿੱਤਾ ਜੀ।
ਮਤਲਬ ਪੁਲਿਸ ਵਾਲਿਆਂ ਨੇ ਚੌਵੀ ਘੰਟੇ ਦੇ ਵਿੱਚ ਵਿੱਚ ਰਿਕਵਰ
ਹਾਂਜੀ, ਚੌਵੀ ਘੰਟੇ ਤੋਂ ਵੀ ਪਹਿਲਾਂ ਹੀ ਸ- ਵੀ ਰਿਕਵਰ ਕਰ ਲਿਆ ਜੀ ਇਹਨਾਂ ਨੇ, ਮੁੰਡੇ ਫੜ ਲਏ ਜੀ ਤੇ ਆਟੋ ਵਗੈਰਾ ਲੈ ਲਏ ਜੀ।
ਮਾਨਯੋਗ ਡੀਆਈਜੀ ਪਟਿਆਲਾ ਰੇਂਜ ਸ਼੍ਰੀ ਕੁਲਦੀਪ ਸਿੰਘ ਚਹਿਲ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ patiala police ਹੈ, ਉਹ ਹਮੇਸ਼ਾ ਹੀ ਜਿਹੜੀ ਨਸ਼ੇ ਨੂੰ ਸਮੇਂ ਸਿਰ ਡਿਟੈਕਟ ਕਰਨ ਦੇ ਵਿੱਚ ਕਾਮਯਾਬ ਰਹੀ ਹੈ। ਸਾਡੇ ਕੋਲ ਇੱਕ ਅ, ਸੋਲਾਂ ਤਰੀਕ ਨੂੰ ਰਾਜਨ ਸਾਨੂੰ ਬੂਟਾ ਰਾਮ, ਜਿਹੜੇ ਪੁਰਾਣੇ ਰਾਏਪੁਰ ਦੇ ਰਹਿਣ ਵਾਲੇ ਆ, ਉਹਨਾਂ ਨੇ ਇੱਕ ਜਿਹੜਾ ਉਹਨਾਂ ਨਾਲ ਇੱਕ ਇੰਸੀਡੈਂਟ ਹੋਇਆ ਸੀ, ਜਿਹਦੇ ਵਿੱਚ ਉਹ ਉਹਨਾਂ ਦੇ ਕਹਿਣ ਮੁਤਾਬਕ ਉਹ ਸੋਲਾਂ ਤਰੀਕ ਨੂੰ ਸਵੇਰੇ ਤਿੰਨ ਸਵਾ ਤਿੰਨ ਵਜੇ ਜਾਗਣ ਤੋਂ ਖੜਾ ਸੀ ਆਟੋ ਲੈ ਕੇ। ਅਹ ਕੀ ਹੁੰਦਾ, ਤਿੰਨ ਬੰਦੇ ਗੱਡੀ ਵਿੱਚ ਆਉਂਦੇ ਆ, ਜਿਹਦੇ ਵਿੱਚ ਦੋ ਬੰਦੇ ਉਤਰ ਕੇ ਉਹਨਾਂ ਨੂੰ ਅਹ, ਜੀਰਕਪੁਰ ਜਾਣ ਵਾਸਤੇ ਉਹਦੇ ਨਾਲ ਗੱਲ ਤੇ ਹਜ਼ਾਰ ਰੁਪਏ ਦੇ ਵਿੱਚ ਗੱਲ ਤੈਅ ਹੁੰਦੀ ਹੈ ਪੰਜ ਪੰਜ ਸੌ ਦੋਨਾਂ ਦੀ। ਤੇ ਉਸ ਤੋਂ ਬਾਅਦ ਉਹ ਦੋਨੋਂ ਨੂੰ ਨਾਲ ਲੈ ਕੇ ਜਿਹੜਾ ਆਪਣੇ ਆਟੋ ਦੇ ਵਿੱਚ ਬਿਠਾ ਕੇ ਜੀਰਕਪੁਰ ਵੱਲ ਚਲੇ ਜਾਂਦੇ।
ਤੇ ਉਹ ਅੱਗੇ ਸੀ ਐਨ ਜੀ ਪੰਪ ਤੋਂ ਸੀ ਐਨ ਜੀ ਪਵਾ ਕੇ ਜਦੋਂ ਅੱਗੇ ਨਿਕਲਦੇ ਆ, ਪ੍ਰਾਈਮ ਹੱਬ ਕੋਲ ਜਾ ਕੇ ਜਿਹੜੇ ਦੋਨੇ ਮੁੰਡੇ ਆ, ਉਹ ਉਹਨਾਂ 'ਚ ਇੱਕ ਜਿਹੜਾ ਮੁੰਡਾ ਉਹ ਆਪਣੇ ਉਹਦੇ ਡਰਾਈਵਰ ਦੇ, ਜਿਹੜਾ ਆਟੋ ਡਰਾਈਵਰ ਆ, ਉਹਦੇ ਕੰਨ 'ਤੇ ਪਿਸਤਲ ਤਾਣ ਕੇ ਉਹਨੂੰ ਕਾਬੂ ਵਿੱਚ ਕਰ ਲੈਂਦਾ ਅਤੇ ਉਹਨੂੰ ਪਿੱਛੇ ਬਿਠਾ ਲੈਂਦਾ ਅਤੇ ਆਪ ਆਟੋ ਚਲਾਉਣ ਲੱਗ ਜਾਂਦਾ ਅਤੇ ਆਲਮਪੁਰ ਕੱਟ 'ਤੇ ਜਾ ਕੇ ਉਹਨੂੰ ਆਟੋ 'ਤੇ ਉਤਾਰ ਕੇ ਅਤੇ ਆਟੋ ਯੂ ਟਰਨ ਮਾਰ ਕੇ ਅਤੇ ਨਿਕਲ ਜਾਂਦੇ ਆ। ਜਦੋਂ ਸਾਡੇ ਕੋਲ ਇੰਸੀਡੈਂਟ ਰਿਪੋਰਟ ਹੋਇਆ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ। ਪਰਚਾ ਦਰਜ ਜਿਹੜਾ ਸਾਡੇ ਕੋਲ ਨੱਬੇ ਨੰਬਰ ਐਫ ਆਈ ਆਰ ਸੋਲਾਂ ਅੱਠ ਪੱਚੀ ਦੀ ਅੰਡਰ ਸੈਕਸ਼ਨ ਤਿੰਨ ਸੌ ਨੌ ਤਿੰਨ ਤੇ ਇਕਾਹਠ ਬੀ ਐਨ ਐਸ ਅਤੇ ਪੱਚੀ ਚੁਰੰਜਾ ਉਨਾਹਠ ਤਹਿਤ ਅਸੀਂ ਪਰਚਾ ਦਰਜ। ਦੌਰਾਨੇ ਤਫਤੀਸ਼ ਜਿਹੜਾ ਸਾਡੇ ਕੋਲ ਟੈਕਨੀਕਲ ਅਤੇ ਜਿਹੜੀ ਹੈਲਪ ਦੇ ਨਾਲ ਅਸੀਂ ਇਸ ਦਾ ਜਿਹੜਾ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਆ, ਤਾਂ ਦੌਰਾਨੇ ਤਫਤੀਸ਼ ਅਸੀਂ ਇਹਦੇ ਵਿੱਚੋਂ ਜਿਹੜਾ ਗੱਡੀ ਨੰਬਰ ਸਾਨੂੰ ਜੋ ਅਸੀਂ ਫਾਈਂਡ ਆਊਟ ਕੀਤਾ P B zero one D ਤੇਤੀ ਸੱਤਰ ਵੈਗਨਰ ਗੱਡੀ, ਉਹ ਗੱਡੀ ਆਇਡੈਂਟੀਫਾਈ ਕਰਕੇ ਉਹ ਜਿਹੜੀ ਗੱਡੀ ਆ ਉਹ ਸਾਨੂੰ ਲੁਧਿਆਣੇ ਦੇ ਕਿਸੇ ਐਡਰੈਸ 'ਤੇ ਮਿਲੀ। ਜਦੋਂ ਅਸੀਂ ਇਹਦੇ ਵਿੱਚ ਅੱਗੇ ਤਹਿਕੀਕਾਤ ਕੀਤਾ ਤਾਂ ਸਾਨੂੰ ਕੀ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਤਾਂ ਦੌਰਾਨੇ ਤਫਤੀਸ਼ ਜਿਹੜੀ ਇਹ ਅਸੀਂ ਗੱਡੀ ਆ, ਜਦੋਂ ਸਾਡੀ ਜਿਹੜੀ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਸਮੇਤ ਤਿੰਨੇ ਜਿਹੜੇ ਇਹਦੇ ਉੱਤੇ ਜਿਹੜੇ ਬੰਦੇ ਬੈਠੇ ਸੀ, ਤੇ ਇਹਨਾਂ ਨੂੰ ਅਸੀਂ ਹਾਈਵੇ 'ਤੇ ਰਾਊਂਡ ਅਪ ਕੀਤਾ ਅਤੇ ਰਾਊਂਡ ਅਪ ਕਰਕੇ ਪੁੱਛ ਗਿੱਛ 'ਤੇ ਪਤਾ ਲੱਗਿਆ ਕਿ ਇਹ ਬੰਦਿਆਂ ਨੇ ਇਸ ਰਾਤ ਸਵੇਰੇ ਵਾਰਦਾਤ, ਇਹਨਾਂ ਨੂੰ ਅਸੀਂ ਅਰੈਸਟ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ। ਦੌਰਾਨੇ ਪੁਲਿਸ ਰਿਮਾਂਡ ਸਾਡੇ ਕੋਲ ਇਹਨਾਂ ਨੇ ਇਹ ਮੰਨਿਆ ਕਿ ਅਸੀਂ ਸੋਲਾਂ ਤਰੀਕ ਦੀ ਸਵੇਰ ਨੂੰ ਜਿਹੜੀ ਵਾਰਦਾਤ।
ਸਾਡੇ ਗੱਡੀ ਦੇ ਵਿੱਚ ਕੀ ਰੋਲ ਹੈ ਜੀ?
ਇਹ ਐਕਚੁਅਲੀ ਇਹ ਤਿੰਨੇ ਜਿਹਦੇ ਵਿੱਚ ਨਾਮ ਨੇ ਰਾਹੁਲ son of Rajinder Kumar, Shimlapuri Ludhiana, Sunny Chauhan son of Pawan Chauhan, ਗਲੀ ਨੰਬਰ ਛੇ ਬਸੰਤ ਨਗਰ ਸ਼ਿਮਲਾਪੁਰੀ, ਪਰਮਿੰਦਰ ਸਿੰਘ son of Davinder Pal Singh ਵਾਸੀ ਮਕਾਨ ਨੰਬਰ ਗਲੀ ਨੰਬਰ ਦਸ ਸੂਰਜ ਨਗਰ ਟੇਢੀ ਰੋਡ ਲੁਧਿਆਣਾ। ਇਹ ਤਿੰਨੇ ਲੁਧਿਆਣੇ ਦੇ ਰਹਿਣ ਵਾਲੇ ਆ ਅਤੇ ਇਹ ਵੈਗਨਰ ਗੱਡੀ 'ਤੇ ਇੱਥੇ ਆਏ ਸੀ। ਇਹ ਕਿੱਦਾਂ ਵਾਰਦਾਤ ਕਰਨ ਦੇ ਇਰਾਦੇ ਨਾਲ ਆਏ ਇਹ ਤਿੰਨੇ ਤਿੰਨੇ ਲੁਧਿਆਣੇ ਦੇ। ਇਹਦੀ ਵੈਗਨਰ ਗੱਡੀ 'ਤੇ ਇੱਥੇ ਆਏ ਅਤੇ ਵਾਪਸੀ 'ਤੇ ਇਹਨਾਂ 'ਚੋਂ ਦੋ ਬੰਦੇ ਆਟੋ 'ਤੇ ਬੈਠ ਗਏ ਅਤੇ ਇੱਕ ਜਿਹੜਾ ਗੱਡੀ ਜਿਹੜੀ ਜਿਹਨੀ ਗੱਡੀ ਪਿੱਛੇ, ਤੇ ਉਸ ਤੋਂ ਬਾਅਦ ਉਹ ਸਮੇਤ ਗੱਡੀ 'ਤੇ ਸਮੇਤ ਆਟੋ ਉੱਥੇ।
ਸਰ, ਤੁਹਾਡੇ ਕਹਿਣ ਤੋਂ ਬਾਅਦ ਜਿਹੜੀ ਗੱਡੀ ਆ ਰਹੀ ਹੈ, ਉਹ ਉਹਦਾ ਪਿੱਛਾ ਕਰਦੇ ਕਰਦੇ ਉਹਨਾਂ ਪਿੱਛੇ ਚਲੇ ਗਏ ਜੀ?
ਜੀ, ਮਤਲਬ ਕਿ ਹਾਂ, ਸਾਡੀ ਜਿਹੜੀ ਟੈਕਨੀਕਲ ਜੋ ਅਸੀਂ ਦੌਰਾਨੇ ਤਫਤੀਸ਼ ਕੀ ਰਿਹਾ ਕਿ ਸਾਡੀ ਜਿਹੜੀ ਤਫਤੀਸ਼ ਇਹ ਹੈ ਕਿ ਜਿਹੜੀ ਗੱਡੀ ਅਤੇ ਆਟੋ ਦੋਨੇ ਇਕੱਠੇ ਨਿਕਲੇ ਇੱਥੋਂ ਤੇ ਤਿੰਨੇ ਬੰਦੇ ਆਪਣੀ ਵੈਗਨਰ ਗੱਡੀ 'ਚ ਵਾਰਦਾਤ ਕਰ
ਠੀਕ ਹੈ, ਜਿਹੜਾ ਜਿਹੜਾ ਮਤਲਬ ਗੱਡੀ ਵਾਲੇ ਨੂੰ ਬਾਤ ਕਰਨ ਲੱਗ ਗਏ।
ਜੀ।
ਇਹਨਾਂ ਤੇ ਜ਼ਿਆਦਾ ਨਹੀਂ ਕੋਈ ਚੋਰੀ ਦਾ?
ਇਹਨਾਂ ਦੇ ਵਿੱਚ ਜਿਹੜਾ ਸਨੀ ਚੌਹਾਨ ਆ, ਉਹਦੇ 'ਤੇ ਜਿਹੜਾ ਚੋਰੀ ਦੇ ਥੋੜ੍ਹੇ ਜਿਹੇ ਪਰਚੇ।
ਇਹ ਸੋਲਾਂ ਤਰੀਕ ਦੀ ਵਾਰਦਾਤ ਹੈ ਤੇ ਅਸੀਂ ਸਤਾਰਾਂ ਦੀ ਸ਼ਾਮ ਤੱਕ ਅਸੀਂ ਇਹ ਬੰਦੇ ਪੇਸ਼ ਕਰ
ਅਹ ਤੇ ਸਰ, ਅਹ ਜਿਹੜੇ ਬੰਦੇ ਹੈਗੇ ਆ, ਇਹਨਾਂ ਨੇ ਚੋਰੀ ਦੇ ਨੇ ਚੋਰੀ ਦਾ ਪਰਚਾ ਹੈਗਾ ਸਰ, ਕਿਤੇ ਕਿੱਥੇ ਦੇ
ਨਹੀਂ, ਪਹਿਲਾਂ ਇਹਨਾਂ ਦਾ ਜਿਹੜਾ ਚੋਰੀ ਦਾ ਪਰਚਾ, ਮੋਬਾਈਲ ਖੋਹ ਦਾ ਪਰਚਾ, ਇਹਦੇ ਵਿੱਚ ਸਨੀ ਚੌਹਾਨ ਤੇ ਜੋ ਸਾਡੇ ਕੋਲ ਹੁਣ ਤੱਕ ਤਫਤੀਸ਼ ਆਇਆ। ਬਾਕੀ ਹੋਰ ਅਸੀਂ ਤਫਤੀਸ਼ ਕਰਾਂਗੇ, ਜਿੱਦਾਂ ਜਿੱਦਾਂ ਕੋਈ ਗੱਲ ਸਾਹਮਣੇ ਆਊਗੀ ਅਸੀਂ ਬੰਦੇ ਕਰ।
ਕੋਈ ਮੈਂ ਉਹ ਆ ਗਿਆ ਕੋਈ ਸਾਡੇ ਕੋਲ ਇਸ ਤਰ੍ਹਾਂ ਦੀ ਕਰਨ ਦੀ
ਫਿਲਹਾਲ ਸਨੀ ਚੌਹਾਨ ਤੇ ਇੱਕ ਪਰਚਾ ਦਰਜ ਹੈ, ਬਾਕੀ ਰਾਹੁਲ ਤੇ
ਰਿਕਾਰਡ ਤਾਂ ਇਹਨਾਂ ਦਾ ਕ੍ਰਿਮੀਨਲ ਹੀ।
ਜੀ ਜੋ ਜੋ ਇਹਨਾਂ ਦਾ ਕੰਮ ਕਰਨ ਦਾ, ਵਾਰਦਾਤ ਕਰਨ ਦਾ ਜੋ ਤਰੀਕਾ ਸੀ, ਉਹ ਆਬਵੀਅਸ ਹੈ, ਬੜਾ ਕ੍ਰਿਮੀਨਲ ਕ੍ਰਿਮੀਨਲ
ਉਹ ਵੀ ਤਾਂ ਕ੍ਰਿਮੀਨਲ ਕਿੱਥੇ
ਇਹ ਸਾਨੂੰ ਬਸੰਤਪੁਰੇ ਦੇ ਲਾਗੇ ਜਿਹੜੀ ਉੱਥੇ ਇਕਾਨਵੇਂ ਵਾਲਾ ਜਿਹੜਾ ਪੁਲ ਆ, ਅਸੀਂ ਉਹਦੇ ਨੀਚੇ ਜੀ, ਇਹਨਾਂ ਦੇ ਜੋ ਪਿਸਟਲ ਰਿਕਵਰ ਹੋਈ ਹੈ, ਉਹ ਮੈਂ ਦੱਸਣਾ ਚਾਹੁੰਦਾ। ਇਹ ਏਅਰ ਪਿਸਟਲ ਐਕਚੁਅਲੀ ਇਹ ਕੀ ਕਰਦੇ ਆ, ਇਹ ਏਅਰ ਪਿਸਟਲ ਟਾਈਪ ਜਿਹੜੇ ਆਪਣੇ ਕੋਲ ਜਿਹੜੇ ਵਾਰਦਾਤ ਕਰਨ ਵਾਲੇ ਰੱਖ ਲੈਂਦੇ ਆ, ਜਿਹੜੇ ਖੋਹਾਂ ਕਰਦੇ ਤਾਂ ਰਾਤ ਦੇ ਟਾਈਮ ਇਹ ਕਿਸੇ ਡਰਾਈਵਰ ਦੇ ਲਾ ਲਿਆ ਜਾਂ ਕਿਸੇ ਰਸਤੇ 'ਚ ਜਾਂਦੇ ਕਿਸੇ ਬੰਦੇ ਦੇ ਕੰਨ 'ਤੇ ਲਾ ਕੇ, ਕਿਉਂਕਿ ਰਾਤ ਦੇ ਸਮੇਂ ਉਸ ਬੰਦੇ ਦਾ ਡਰ ਇੰਨਾ ਕੁ ਹੁੰਦਾ ਕਿ ਉਹਨੂੰ ਇਹ ਆਇਡੈਂਟੀਫਾਈ ਕਰਨਾ ਮੁਸ਼ਕਿਲ ਹੋ ਜਾਂਦਾ ਕਿ ਜਿਹੜਾ ਪਿਸਟਲ ਸਹੀ ਹੈ ਅਸਲੀ ਹੈ ਜਾਂ ਨਕਲੀ। ਇਹਨਾਂ ਕੋਲ ਸਾਨੂੰ ਇੱਕ ਜਿਹੜਾ ਏਅਰ ਪਿਸਟਲ, ਇੱਕ ਇੱਕ ਮਦਈ ਦਾ ਖੋਹਿਆ ਹੋਇਆ ਮੋਬਾਈਲ ਅਤੇ ਇੱਕ ਇਹਦਾ ਆਟੋ, ਯਾਨੀ ਕਿ ਜੋ ਚੀਜ਼ਾਂ ਉਹਦੇ ਨਾਲ ਖੋਹ ਹੋਈਆਂ ਸੀ, ਉਹ ਅਸੀਂ ਮੋਬਾਈਲ ਅਤੇ ਆਟੋ ਹੋਰ ਰਿਕਵਰ ਕਰ ਲਿਆ ਅਤੇ ਇਹਦੀ ਜਿਹੜੀ ਵਾਰਦਾਤ 'ਚ ਗੱਡੀ ਵਰਤੀ ਗਈ ਸੀ ਵੈਗਨਰ, ਉਹ ਵੀ ਅਸੀਂ ਰਿਕਵਰ ਕਰ ਲਈ ਅਤੇ ਇੱਕ ਏਅਰ ਪਿਸਟਲ ਕਰ।
Jatinder Lucky, Aone Punjabi, Rajpura.